ਜੀ ਐਵਰੀਵਨ, ਆ ਹੈਗਾ ਜੀ ਆਪਣਾ ਤੀਸਰਾ ਪਾਰਟ, ਜਿਹਦੇ ਵਿੱਚ ਕਿ ਲੈਂਟਰ ਤੇ ਆਪਾਂ ਸ਼ਾਮ ਨੂੰ ਯਾਨੀ ਕਿ ਪੈ ਜਾਣਾ ਹੈ। ਇਸ ਕਰਕੇ ਆਪਾਂ ਪ੍ਰਸ਼ਾਦ ਬਣਾ ਰਹੇ ਹਾਂ, ਕੜਾਹ ਦਾ ਪ੍ਰਸ਼ਾਦ ਬਣਾ ਰਹੇ ਹਾਂ।
ਲੱਗਣਾ ਹੁਣ ਤੇ ਅਸੀਂ ਪਹਿਲਾਂ ਹੀ ਤਿਆਰੀ ਕਰ ਰਹੇ ਹਾਂ।
ਹਾਂਜੀ ਐਵਰੀਵਨ, ਅਸੀਂ ਪਹਿਲਾਂ ਹੀ ਤਿਆਰੀ ਕਰ ਰਹੇ ਹਾਂ, ਬਸ ਲੈਂਟਰ ਪੈਣਾ ਸ਼ੁਰੂ ਹੋਣਾ ਹੈ ਤੇ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਮਾਸੀ ਜੀ ਬਣਾ ਰਹੇ ਨੇ ਤੇ
ਨਹੀਂ, ਪਾਣੀ ਦੇ ਵਿੱਚ ਤੱਤੇ ਚ। ਹਾਂ, ਤੱਤੇ ਚ ਪਾ ਦੇ, ਇਹਦੇ ਵਿੱਚ ਪਾ ਕੇ ਤਾਂ।
ਹਾਂਜੀ।
ਇੱਕ ਦੇ ਵਿੱਚ ਤੀਜਾ ਪਾਰਟ ਲਈਏ।
ਸੋ ਹਾਂਜੀ, ਜਿੱਦਾਂ ਕਿ ਇੱਕ ਦਿਨ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਆਪਾਂ ਆਪਣੀ ਵਲੌਗਿੰਗ ਨੂੰ ਲੰਬਾ ਲੈ ਕੇ ਜਾ ਰਹੇ ਹਾਂ ਤੇ ਇੱਥੇ ਪ੍ਰਸ਼ਾਦ ਬਣ ਰਿਹਾ। ਹਾਂਜੀ ਐਵਰੀਵਨ, ਜਦੋਂ ਪ੍ਰਸ਼ਾਦ ਬਣ ਗਿਆ ਉਸ ਤੋਂ ਬਾਅਦ ਆਪਾਂ ਉਧਰ ਘਰ ਜਾਵਾਂਗੇ, then ਉਹ ਸਾਰਾ ਵਿਊ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੇ ਐਵਰੀਵਨ, ਜਿਵੇਂ ਕਿ ਸਭ ਨੂੰ ਪਤਾ ਹੀ ਹੈਗਾ ਜੀ ਆਪਣਾ ਨੈਕਸਟ ਵਲੌਗ ਯਾਨੀ ਕਿ ਤੀਸਰਾ ਵਲੌਗ। ਦੂਸਰੇ ਵਿੱਚ ਆਪਾਂ ਸ਼ਾਪਿੰਗ ਕੀਤੀ ਸੀਗੀ ਤੇ ਆਪਣਾ ਇਹ ਹੈਗਾ ਤੀਸਰਾ ਜਿਹਦੇ ਵਿੱਚ ਕਿ ਪ੍ਰਸ਼ਾਦ ਬਣਾਇਆ ਸੀ ਸਾਰੀ ਫੈਮਿਲੀ ਨੇ, ਜਿੰਨੇ ਵੀ ਆਪਣੇ ਰਿਸ਼ਤੇਦਾਰ ਸੀਗੇ। ਸੋ ਜਿੱਦਾਂ ਕਿ ਮੈਂ ਨਾਨਕੇ ਘਰ ਆਈ ਹੋਈ ਹਾਂ, ਇੱਥੇ ਲੈਂਟਰ ਪਿਆ ਨਵੇਂ ਘਰ ਦਾ, ਜਿਹਦੇ ਕਰਕੇ ਅਸੀਂ ਵਧਾਈਆਂ ਲੈ ਕੇ ਆਏ ਸੀਗੇ ਤੇ ਪ੍ਰਸ਼ਾਦ ਬਣਾਇਆ ਸੀਗਾ ਤੇ ਹੁਣ ਪ੍ਰਸ਼ਾਦ ਖਾਵਾਂਗੇ ਆਪਾਂ। ਮੈਂ ਜਾਂਦੀ ਹਾਂ ਬਾਹਰ, ਮੈਂ ਰੂਮ 'ਚ ਬੈਠੀ ਹੋਈ ਸੀਗੀ, ਮੈਨੂੰ ਕਦੋਂ ਦੇ ਆਵਾਜ਼ ਮਾਰ ਰਹੇ ਸੀ, ਮੈਂ ਕਿਹਾ ਖਾ ਲਾਂ। ਤੇ ਆਪਣਾ ਹੁਣ ਮੈਂ ਜਾਂਦੀ ਹਾਂ ਬਾਹਰ। ਤੇ ਬਾਕੀ ਆਪਣਾ ਲਾਸਟ ਤੇ ਕੁਛ ਨਹੀਂ ਲਿਆ ਸੀ, ਇੱਕ ਫੋਨ ਸੀ, ਫੋਨ ਦਾ ਆਪਣਾ ਗਾਰਡ ਪਵਾਇਆ, ਹੋਰ ਕੁਛ ਨਹੀਂ ਸੀ। ਇੱਕ ਮੈਂ ਪਰਸ ਲਿਆ ਸੀ, ਥੋੜ੍ਹਾ ਬਹੁਤਾ ਮੇਕਅਪ ਦਾ ਸਮਾਨ ਲਿਆ ਸੀ ਸ਼ਾਪਿੰਗ ਵਿੱਚ, ਹੋਰ ਕੁਛ ਵੀ ਨਹੀਂ ਹੈਗਾ ਸੀਗਾ। ਤੇ ਫੋਨ ਮੇਰਾ ਯਾਨੀ ਕਿ ਚਾਰਜ ਕਰਨ ਵਾਲਾ ਹੋਇਆ ਪਿਆ ਆ, ਬਟ ਹੁਣ ਆਪਾਂ ਬਾਹਰ ਜਾਂਦੇ ਹਾਂ। ਹਾਂ ਮਾਂ।
ਉਹ ਪਿਆ ਤੇਰਾ ਪ੍ਰਸ਼ਾਦ ਲੈ ਲਾ। ਝੁੰਡ ਚ ਭਾਜਾ ਖਾ ਲਾ।
ਇੰਨਾ ਨਹੀਂ ਮੰਮੀ, ਮੈਂ ਪ੍ਰਸ਼ਾਦ ਜ਼ਿਆਦਾ ਹੈ, ਮੈਂ ਇੰਨਾ ਨਹੀਂ ਖਾਣਾ, ਘੱਟ ਖਾ ਲਓ।
ਫਿਰ ਪੁੱਤ ਮੈਂ ਤਾਂ ਆਪ ਨਹੀਂ ਖਾਣਾ।
ਥੋੜ੍ਹਾ ਜਿਹਾ ਕੱਢ ਦੋ।
ਕਿੰਨਾ ਕੱਢਣਾ?
ਥੋੜ੍ਹਾ ਜਿਹਾ ਕੱਢ ਦੋ, ਦੋ ਕੁ ਚਮਚੇ ਕੱਢ ਦੋ। ਸੋ ਜ਼ਿਆਦਾ ਹੈ ਪ੍ਰਸ਼ਾਦ, ਆਪਾਂ ਘੱਟ ਖਾਵਾਂਗੇ, ਹੋਰ ਘੱਟ ਕਰ ਦੋ।
ਚੱਲ ਬਸ ਇੰਨਾ ਖਾ ਲੇਗਾ।
ਪਾਣੀ ਪੀਣਾ।
ਪੀ ਲੈ ਫਿਰ ਪਹਿਲਾਂ ਠੰਡਾ ਪਾਣੀ।
ਹਾਂਜੀ ਐਵਰੀਵਨ, ਸੌਰੀ, ਵਿੱਚ ਫੋਨ ਆ ਗਿਆ ਸੀ ਪਾਪਾ ਦਾ ਤੇ ਮੈਂ ਗੱਲ ਕਰਨ ਲੱਗ ਪਈ ਸੀਗੀ। ਸੋ ਪ੍ਰਸ਼ਾਦ ਬਹੁਤ ਵਧੀਆ ਬਣਿਆ ਹੈ। ਬਹੁਤ ਨਾਈਸ ਬਣਿਆ ਪ੍ਰਸ਼ਾਦ। ਸੋ ਸਾਰੇ ਜਣੇ ਖਾ ਪੀ ਰਹੇ ਨੇ, ਸਾਰੇ ਜਣੇ ਖਾ ਰਹੇ ਨੇ ਪ੍ਰਸ਼ਾਦ ਤੇ ਲੈਂਟਰ ਪੈਣਾ ਵੀ ਆਪਣਾ ਸਟਾਰਟ ਹੋ ਗਿਆ ਆ, ਦੇਖ ਸਕਦੇ ਹੋ ਤੁਸੀਂ।
ਸੋ ਲੈਂਟਰ ਵੀ ਆਪਣਾ ਪੈ ਰਿਹਾ ਘਰ ਦਾ, ਨਵੇਂ ਘਰ ਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਪ੍ਰਸ਼ਾਦ ਖਾਣ ਤੋਂ ਬਾਅਦ ਪਾਣੀ ਪੀਂਦੇ ਆ ਕਿ ਨਹੀਂ ਪੀਂਦੇ। ਫਿਰ fainlly ਮੈਂ ਪੀਣ ਲੱਗੀ ਹਾਂ ਪਾਣੀ, ਮੈਨੂੰ ਪਿਆਸ ਲੱਗੀ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਜਾਂਦੇ ਹਾਂ ਜੀ ਅੰਦਰ। Hello hello. ਸੋ ਹਾਂਜੀ एवरीवन, ਮੈਂ ਤਾਂ fainlly ਆਪਣੇ ਰੂਮ 'ਚ ਬੈਠਣ ਲੱਗੀ ਹਾਂ ਕਿਉਂਕਿ ਪ੍ਰਸ਼ਾਦ ਬਣ ਚੁੱਕਿਆ ਹੈ ਤੇ ਪ੍ਰਸ਼ਾਦ ਉਹਨਾਂ ਨੇ ਹੁਣ ਦੇਣ ਜਾਣਾ ਆ, ਯਾਨੀ ਕਿ ਜਿਹੜੇ ਆਸ-ਪਾਸ ਦੇ ਪੜੋਸੀ ਨੇ, ਘਰ ਨੇ, ਹਨਾ, ਯਾਨੀ ਕਿ ਜਿਹੜਾ ਆਪਣਾ ਪਲਾਂਟ ਸੀਗਾ ਜਿੱਥੇ ਆਪਣਾ ਘਰ ਪਿਆ ਆ। ਹੁਣ ਅੰਦਰ ਹਨੇਰਾ ਆ, ਪਤਾ ਨਹੀਂ ਫੋਟੋ ਆ ਵੀ ਰਹੀ ਕਿ ਨਹੀਂ। ਸੋ ਜਿਹੜੇ ਆਸ-ਪਾਸ ਦੇ ਘਰ ਆ ਉਧਰ ਸਾਰਿਆਂ ਨੂੰ ਦੇਣ ਜਾਣਗੇ ਪ੍ਰਸ਼ਾਦ। ਤੇ ਪ੍ਰਸ਼ਾਦ ਦੇਣ ਤੋਂ ਬਾਅਦ ਆਪਣਾ ਬਾਕੀ ਲੈਂਟਰ ਪੈਣਾ ਸਟਾਰਟ ਹੋ ਗਿਆ ਹੈ fainlly. ਮੇਰਾ ਹਾਲੇ ਉਧਰ ਗੇੜਾ ਨਹੀਂ ਵੱਜਾ ਹੈਗਾ ਗਾ, ਜਿੱਦਾਂ ਕਿ ਤੁਸੀਂ ਘਰ ਦੇਖ ਹੀ ਲਿਆ ਹੁਣ ਅਸੀਂ ਆਪਣੇ ਪਿਛਲੇ ਵਲੌਗ ਦੇ ਵਿੱਚ ਵੀ ਪੈ ਚੁੱਕਿਆ ਸੀਗਾ। ਤੇ ਬਾਕੀ ਬਹੁਤ ਖੁਸ਼ੀ ਆ, ਹਨਾ, ਤੇ ਇਹੀ ਇੰਜੋਇਮੈਂਟ ਹੁੰਦਾ ਆ। ਤੇ ਫਿਰ ਵੀ ਮੈਂ ਆਪਣੇ ਵਲੌਗ ਤੁਹਾਡੇ ਨਾਲ ਸ਼ੇਅਰ ਕੀਤੇ, ਹਨਾ। ਜੇਕਰ ਨਵੇਂ ਹੋ ਤਾਂ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਆ। ਆਪਣੇ ਚੈਨਲ ਕਰੋ ਸਬਸਕ੍ਰਾਈਬ। ਮੈਨੂੰ ਸਭ ਪਤਾ ਹੈ ਕਿ ਸਾਰੇ ਜਾਣੇ ਮੇਰੇ ਵਲੌਗ ਦੇਖਦੇ ਨੇ, ਬਹੁਤ ਜ਼ਿਆਦਾ ਪਿਆਰ ਵੀ ਕਰਦੇ ਨੇ, ਤੇ ਬਾਕੀ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਉਹਨਾਂ ਨੂੰ ਦਿਲੋਂ ਧੰਨਵਾਦ ਆ। ਤੇ ਬਾਕੀ ਮੈਂ 2 ਦਿਨਾਂ ਦੀ ਸਪੈਸ਼ਲ ਆਪਣੀ ਛੁੱਟੀ ਲਈ ਸੀ ਕੰਮ ਤੋਂ ਕਿ ਮੈਂ 2 ਦਿਨ ਨਹੀਂ ਆ ਸਕਦੀ ਗੀ। ਤੇ fainlly ਹੁਣ ਜਾ ਕੇ ਘਰ ਵੀ ਆਪਣਾ ਕੰਮ ਤੇ ਵੀ ਜਾਣਾ ਕਰਨਾ ਆ। ਤੇ ਬਾਕੀ ਜੇ ਮੈਂ ਗੱਲ ਕਰਾਂ ਨਾ ਆਪਣਾ ਆਉਣ ਜਾਣ ਦੀ, ਹੁਣ ਕਿਤੇ ਵੀ ਨਹੀਂ ਜਾਇਆ ਜਾਣਾ ਕਰਨਾ, ਯਾਨੀ ਕਿ ਜਾਇਆ ਜਾਣਾ ਕਰਨਾ ਨਹੀਂ, ਮਤਲਬ ਕਿ ਮੌਸਮ ਉੱਦਾਂ ਦਾ ਹੋ ਗਿਆ ਆ ਵੀ ਜਿੱਦਾਂ ਡਸਟਿੰਗ ਸੀਜ਼ਨ ਕਰਕੇ ਤੁਹਾਨੂੰ ਪਤਾ ਕਿਤੇ ਵੀ ਨਹੀਂ ਜਾਇਆ ਜਾਣਾ ਕਰਨਾ, ਜਾਇਆ ਜਾਇਆ ਕਰਨਾ। ਸੋ ਹਾਂਜੀ एवरीवन, ਬਾਕੀ ਆਉਣ ਜਾਣ ਦੀ ਜੇਕਰ ਮੈਂ ਗੱਲ ਕਰਾਂ ਤਾਂ ਮੌਸਮ ਆਪਣਾ ਜਿਵੇਂ ਲਾ ਲਓ ਕਿ ਸੀਜ਼ਨ ਦੀ ਗੱਲ ਕਰਾਂ, ਸੀਜ਼ਨ ਚੱਲ ਰਹੇ ਨੇ ਨਾ, ਕਣਕ ਨਹੀਂ ਜਿੰਨਾ ਟਾਈਮ ਵਢੀਂਦੀ ਗੀ, ਹੈ ਨਾ, ਉਹਨਾਂ ਟਾਈਮ ਕਿਤੇ ਵੀ ਫਾਇਦਾ ਨਹੀਂ ਹੈਗਾ ਜਾਣ ਦਾ। ਬਾਕੀ ਆਪਾਂ ਤਾਂ ਚਲੋ ਖੁਸ਼ੀ ਸੀ ਅਤੇ ਆਪਾਂ ਆਏ ਹਾਂ, ਹੈ ਨਾ, ਟਾਈਮ ਕੱਢ ਕੇ। ਬਾਕੀ ਫਿਰ ਵੀ ਯਾਰ ਗਰਮੀ, ਚਲੋ ਇੱਕ ਵਹੀਕਲ ਹੁੰਦਾ ਨਾ ਵੀ ਇੱਕ ਨੇੜੇ ਦਾ ਆਪਣਾ ਹੁੰਦਾ ਫੰਕਸ਼ਨ ਅਟੈਂਡ ਕਰਨਾ, ਉਹ ਚੀਜ਼ ਹੋਰ ਹੁੰਦੀ ਹੈ, ਕਿਤੇ ਦੂਰ ਤਾਂ ਜਾਇਆ ਵੀ ਨਹੀਂ ਜਾਂਦਾ ਹੈਗਾ ਗਾ। ਅਤੇ ਗਰਮੀਆਂ ਕਰਕੇ ਹੁਣ ਬਸ ਇੰਨਾ ਹੈ ਕਿ ਆਪਣੇ ਮੈਨੂੰ ਤਾਂ ਮੈਂ ਆਪਣੇ ਕੰਮ ਵੀ ਜਾਇਆ ਕਰੂੰਗੀ, ਬਹੁਤ ਔਖੀ ਜਾਇਆ ਕਰੂੰਗੀ, ਯਾਨੀ ਕਿ ਜਿਵੇਂ ਗਰਮੀ ਵਿੱਚ ਜਾਣਾ ਆਉਣਾ ਬਹੁਤ ਔਖਾ ਹੋ ਜਾਂਦਾ, ਹੈ ਨਾ। ਤਾਂ ਇਸ ਕਰਕੇ ਗਰਮੀ ਤੋਂ ਥੋੜ੍ਹਾ ਜਿਹਾ ਬਚ ਕੇ ਰਹੀਓ ਸਾਰੇ ਜਾਣੇ, ਆਉਣ ਵਾਲੀਆਂ ਗਰਮੀਆਂ ਤੋਂ ਬਚ ਕੇ ਰਹੀਓ। ਤੇ ਬਾਕੀ ਜਿਹੜੇ ਨਵੇਂ ਚੈਨਲ ਕਰੋ ਸਬਸਕ੍ਰਾਈਬ। ਬਾਕੀ ਆਪਾਂ ਅੱਗੇ ਮਿਲਦੇ ਹਾਂ, ਬਲੌਗ ਦੇ ਨਾਲ ਲਾਸਟ ਤੱਕ ਬਣੇ ਰਹੀਓ। ਸੋ ਹੇ एवरीवन, ਹੁਣ ਮੈਂ ਆ ਚੁੱਕੀ ਸੀ ਬਾਹਰ ਐਂਡ ਤੁਸੀਂ ਦੇਖ ਸਕਦੇ ਹੋ ਵਿਊ। ਮੰਮੀ ਹੁਣੀ ਮੈਨੂੰ ਇਕੱਲੇ ਨੂੰ ਛੱਡ ਕੇ ਗਏ ਚਲੇ ਨੇ ਤੇ ਆਪਾਂ ਵੀ ਜਾਂਦੇ ਹਾਂ ਉਹਨਾਂ ਦੇ ਕੋਲ। ਮਾਂ, ਸੋ ਹਾਂਜੀ ਐਵਰੀਵਨ, ਤੁਸੀਂ ਵਿਊ ਚੈੱਕ ਕਰੋ, ਕਿੰਨਾ ਘੈਂਟ ਹੈ, ਕਿੰਨਾ ਸੋਹਣਾ ਹੈ। ਸੋ ਇੱਥੇ ਕਾਫੀ ਘਰ ਪੈ ਰਹੇ ਨੇ, ਪਰ ਆਪਣਾ ਸਾਰਿਆਂ ਤੋਂ ਲਾਸਟ ਤੇ ਘਰ ਪੈ ਰਿਹਾ। ਇੱਕ ਇੱਧਰਲਾ ਪਲਾਂਟ ਹੈ, ਇੱਕ ਅੱਗੇ ਆ। ਸੋ ਇਹ ਆਪਣਾ ਲਾਸਟ ਹੈ ਵਲੌਗ। ਸੋ ਹਾਂਜੀ ਐਵਰੀਵਨ, ਇੱਥੋਂ ਪੂਰਾ ਦਿਖ ਰਿਹਾ ਹੈ ਨਾ, ਚੈੱਕ ਕਰ ਸਕਦੇ ਹੋ ਤੁਸੀਂ। ਸੋ ਇੱਥੇ ਕਾਫੀ ਘਰ ਪੈ ਰਹੇ ਨੇ, ਨਵੇਂ ਤੋਂ ਨਵੇਂ ਘਰ ਪੈ ਰਹੇ ਆ। ਜਿਵੇਂ ਕਿ ਪਿਛਲੇ ਵਲੌਗ ਵਿੱਚ ਤੁਸੀਂ ਦੇਖਿਆ ਹੀ ਸੀਗਾ ਕਿ ਆਪਣਾ ਨੀਂਹ ਰੱਖੀ ਗਈ ਸੀਗੀ ਤੇ ਕੁਛ ਸਮਾਂ ਇੰਨੀ ਦੇਰ ਨਹੀਂ ਹੋਈ ਸੀ, ਕੁਛ ਸਮੇਂ ਦੇ ਵਿੱਚ ਹੀ ਘਰ ਪੈ ਗਿਆ ਸੀਗਾ। ਬਟ ਇਹਨਾਂ ਦਾ ਫੋਨ ਆਇਆ ਕਿ ਲੈਂਟਰ ਪੈਣਾ ਕੱਲ੍ਹ ਨੂੰ, ਇਸ ਕਰਕੇ ਫਿਰ ਅਸੀਂ ਅੱਜ ਆਏ। ਸੋ ਤੁਸੀਂ ਚੈੱਕ ਕਰ ਸਕਦੇ ਹੋ ਵਿਊ। ਮੈਂ ਕਾਫੀ ਦੂਰ ਖੜੀ ਹਾਂ ਘਰ ਤੋਂ, ਉਧਰਲੀ ਸਾਈਡ ਆਪਣਾ ਲੈਂਟਰ ਪੈ ਰਿਹਾ ਹੈ। ਸੋ ਜਿਹੜੀ ਜਗ੍ਹਾ ਤੇ ਮੈਂ ਖਲੋਤੀ ਹਾਂ, ਕਾਫੀ ਇਧਰ ਦੇਖ ਸਕਦੇ ਹੋ ਨੀਚੇ ਤੱਕ ਬਹੁਤ ਸਾਰੀ ਖਾਲੀ ਜਗ੍ਹਾ ਹੈ ਇੱਧਰ। ਹੋਰ ਵੀ ਨਵੇਂ ਨਵੇਂ ਘਰ ਪੈ ਰਹੇ ਹੈਗੇ ਆ। ਕੰਡੇ ਆ ਇੱਥੇ ਤਾਂ, ਜਗ੍ਹਾ ਇੰਨੀ ਸਾਫ਼ ਨਹੀਂ ਹੈਗੀ। ਉਹ ਵੀ ਜਦੋਂ ਜਗ੍ਹਾ ਲਈ ਸੀਗੀ ਉਹਨਾਂ ਨੇ ਘਰ ਪਹਿਲਾਂ, ਜਿਵੇਂ ਕਿ ਜਿਹੜੀ ਜਗ੍ਹਾ ਸੀ ਨਾ, ਉਹਦੀ ਸਫਾਈ ਕੀਤੀ ਸੀਗੀ, ਸਾਰੇ ਕੰਡੇ ਕੁੰਡੇ ਜਿੰਨਾ ਵੀ ਕੂੜਾ ਕਰਕਟ ਸੀ, ਗੰਦ ਗੁੰਦ, ਉਹਨਾਂ ਨੇ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕੀਤਾ। ਉਸ ਤੋਂ ਬਾਅਦ ਕੀ ਹੁੰਦਾ ਹੈ, ਮਿੱਟੀ ਪਾਈ ਗਈ, ਨੀਂਹ ਰੱਖੀ ਗਈ, ਆਸ-ਪਾਸ ਕੰਧਾਂ ਕੀਤੀਆਂ ਗਈਆਂ, ਜਿਹਦੇ ਕਰਕੇ ਆਪਣਾ ਉਹਨਾਂ ਨੇ ਵੀ ਆਪਣਾ ਜਿਵੇਂ ਕਿ ਉਹਨਾਂ ਨੂੰ ਹਿਸਾਬ ਹੁੰਦਾ, ਮਿਸਤਰੀ ਹੁੰਦੇ ਆ ਜਿਹੜੇ, ਹਨਾ। ਯਾਨੀ ਕਿ ਮੇਰੇ ਕਹਿਣ ਦਾ ਮਤਲਬ ਜਦੋਂ ਜਗ੍ਹਾ ਲਈ ਸੀ ਕਾਫੀ ਗੰਦੀ ਸੀਗੀ ਤੇ ਸਫਾਈ ਕੀਤੀ ਗਈ ਸੀ ਉਹਦੀ ਤੇ ਬਾਕੀ ਨੀਂਹ ਰੱਖੀ ਗਈ ਸੀ, ਫਿਰ ਉਹਨਾਂ ਨੇ ਘਰ ਪਾਇਆ ਆ। ਬਾਕੀ ਘਰ ਬਣ ਕੇ ਰੈਡੀ ਹੋ ਗਿਆ, ਹੱਲੇ ਉੱਪਰ ਵੀ ਬਣਾਉਣਗੇ। ਤੇ ਇਹ ਆਪਣਾ ਪਹਿਲਾ ਲੈਂਟਰ ਹੈ ਨੀਚੇ ਜਿਹੜਾ ਕਿ ਇਹਨਾਂ ਨੇ ਪਾਉਣਾ ਹੈਗਾ ਆ, ਬਾਕੀ ਪਾਉਣ ਡਏ ਨੇ। ਸੋ ਹਾਂਜੀ ਐਵਰੀਵਨ, ਹੁਣ ਮੈਂ ਨੇੜੇ ਆ ਚੁੱਕੀ ਸੀਗੀ, ਚੈੱਕ ਕਰੋ ਕੰਮ ਹੋ ਰਿਹਾ।
ਇੱਧਰ ਤੇ ਮੰਮੀ ਛੇ ਛੇ ਹਜ਼ਾਰ ਪਾਇਆ, ਇਹ ਕਾਹਦੇ ਲਈ? ਨਹੀਂ।
ਸੋ ਹੇ ਐਵਰੀਵਨ, ਕਾਫੀ ਟਾਈਮ ਹੋ ਗਿਆ ਸੀ ਮੈਨੂੰ ਉੱਥੇ ਖੜੀ ਨੂੰ, ਬਟ ਹੁਣ ਮੈਂ ਸਾਈਡ ਤੇ ਆ ਚੁੱਕੀ ਹਾਂ। ਤੇ ਜੇਕਰ ਨਵੇਂ ਚੈਨਲ ਕਰੋ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਐਂਡ ਇਹੀ ਹੁੰਦਾ ਲੈਂਟਰ ਤੇ ਇੰਨਾ ਕੋਈ ਵਿਊ ਦਿਖਾਣਾ ਸੀ ਬਸ। ਹੁਣ ਮੈਨੂੰ ਸਮਝ ਨਹੀਂ ਲੱਗ ਰਹੀ ਮੈਂ ਕੀ ਬੋਲਾਂ ਕੀ ਨਾ ਬੋਲਾਂ, ਬਟ ਮੈਂ ਵਿਊ ਜ਼ਰੂਰ ਜ਼ਰੂਰ ਦਿਖਾਉਣਾ ਚਾਹੁੰਦੀ ਸੀਗੀ। ਤੇ ਬਾਕੀ ਯਾਨੀ ਕਿ ਮੈਂ ਇੰਨਾ ਦੱਸ ਦਿੰਦੀ ਹਾਂ, ਪਹਿਲਾਂ ਜਿਹੜਾ ਘਰ ਸੀਗਾ ਨਾ, ਉਹ ਜਿਵੇਂ ਕਿ ਸ਼ਹਿਰ ਦੇ ਵਿੱਚ ਸੀਗਾ ਤੇ ਉਸ ਤੋਂ ਬਾਅਦ ਤੁਸੀਂ ਲਾ ਲਓ ਸ਼ਹਿਰ ਤੋਂ ਬਾਹਰ ਬਾਹਰ ਯਾਨੀ ਕਿ ਖਾਲੀ ਜਿਹੀ ਜਗ੍ਹਾ ਸੀ। ਇੱਥੇ ਸਿਰਫ ਪਹਿਲਾਂ ਵੀ ਮਾਸੀ ਹੁਣੀ ਵੀ ਰਹਿੰਦੇ ਆ ਹਨਾ, ਯਾਨੀ ਕਿ ਨਾਨੀ ਦੇ ਭੈਣ ਲੱਗਦੇ ਨੇ ਗਾਂਹ, ਉਹਨਾਂ ਦੇ ਸਿਸਟਰ ਸੀਗੇ ਉਹ, ਇੱਥੇ ਉਹਨਾਂ ਦਾ ਘਰ ਸੀਗਾ, ਉਹਨਾਂ ਨੇ ਇੱਥੇ ਜਿਹੀ ਲਿਆ, ਯਾਨੀ ਕਿ ਸ਼ਹਿਰ ਤੋਂ ਬਾਹਰ ਬਾਹਰ ਵੀ ਠੀਕ ਹੈ ਵੀ ਜਿੱਥੇ ਸਹੀ ਲੱਗਦਾ ਹੈ ਹਨਾ। ਤੇ ਬਸ ਜਿਵੇਂ ਉਹਨਾਂ ਦੀ ਮਰਜ਼ੀ ਸੀ ਉਹਨਾਂ ਨੇ ਉਵੇਂ ਹੀ ਕੀਤਾ ਆ। ਬਹੁਤ ਖੁਸ਼ੀ ਹੋਈ, ਸਾਰੇ ਜਾਣੇ ਆਏ ਆ, ਸਾਰੇ ਰਿਸ਼ਤੇਦਾਰ ਆਏ ਨੇ ਤੇ ਬਹੁਤ ਵਧੀਆ ਇੰਜੋਇਮੈਂਟ ਕੀਤਾ ਆ। ਤੇ ਸੌਰੀ ਮੈਂ ਕਿਸੇ ਨੂੰ ਵਿੱਚ ਨਹੀਂ ਲੈ ਕੇ ਆ ਸਕੀ ਵਲੌਗ ਦੇ, ਬਟ ਜਿੰਨੇ ਕੁ ਵੀ ਆਏ ਸੀਗੇ ਆਪਣੀ ਮਰਜ਼ੀ ਨਾਲ, ਆਪਾਂ ਕਿਸੇ ਨੂੰ ਫੋਰਸ ਨਹੀਂ ਕਰਦੇ ਹਨਾ, ਜਿਨ੍ਹਾਂ ਨੂੰ ਸਹੀ ਲੱਗਦਾ ਲੱਗੇ, ਜਿਨ੍ਹਾਂ ਨੂੰ ਨਹੀਂ ਲੱਗਦਾ ਉਹਦੇ ਵਿੱਚ ਕੋਈ ਫੋਰਸ ਵਾਲੀ ਗੱਲ ਨਹੀਂ ਹੁੰਦੀ। ਹੱਸ ਖੇਡ ਕੇ ਜਿਹੜਾ ਆਉਂਦਾ ਆਪਾਂ ਲਿਆਉਂਦੇ ਹਾਂ ਹਨਾ। ਬਾਕੀ ਇਹ ਵੀ ਨਹੀਂ ਹੈਗਾ ਕਿ ਅਸੀਂ ਇੱਦਾਂ ਹੀ ਫੋਨ ਲੈ ਜਾਈਏ ਵੀ ਕੋਈ ਵਿੱਚ ਆਵੇ ਹਨਾ। ਤੇ ਇਸ ਕਰਕੇ ਮੇਨ ਮੈਂ ਜਿੰਨੇ ਕੁ ਆਪਣੇ ਵਲੌਗ ਦੇ ਵਿੱਚ ਤੁਹਾਨੂੰ ਦੇਖੇ ਸੀ, ਬਸ ਇਕੱਲੇ ਮਾਸੀ ਹੁਣੀ ਲਾ ਲਓ, ਇਹੀ ਸੀਗੇ ਆਪਣੇ ਮੇਨ ਮੇਨ ਹੀ ਸੀ ਜੀ। ਤੇ ਬਹੁਤ ਵਧੀਆ ਇੰਜੋਇਮੈਂਟ ਕੀਤਾ ਤੇ ਬਹੁਤ ਵਧੀਆ ਯਾਨੀ ਕਿ ਦਿਨ ਗਿਆ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ ਸੀ। ਜੇਕਰ ਵਧੀਆ ਲੱਗਾ ਹੋਵੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਘਰ ਜਾ ਕੇ, ਬਾਏ ਬਾਏ।